ਕਮਿਸ਼ਨ ਰੇਟ ਪੁਲਿਸ ਅੰਮ੍ਰਿਤਸਰ ਨੇ ਨਸ਼ੀਲੀ ਪਦਾਰਥਾਂ ਦੀ ਤਸਕਰੀ ਕਰਨ ਵਾਲੇ ਸਰਦੋਪਾਰ 카rtel ਦਾ ਕੀਤਾ ਪਰਦਾਫਾਸ਼ 2 ਕਿਲੋ ਹੈਰੋਇਨ ਸਮੇਤ ਇੱਕ ਕਾਜੀ ਫੈਡਿਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਮੰਤਰੀ ਸਾਹਿਬ ਦੇ ਵੱਲੋਂ ਨਿਸ਼ਾ ਨਿਰਦੇਸ਼ ਤੇ ਪੰਜਾਬ ਦੇ ਵਿੱਚ ਡਰਗ ਫਰੀ ਕਰਨ ਦੀ ਮੁਹਿੰਮ ਚੱਲੀ ਹੈ ਉਹਦੇ ਚ ਇੱਕ ਹੋਰ ਵੱਡੀ ਕਾਮਯਾਬੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਮਿਲੀ ਹੈ 2 ਕਿਲੋ ਹਿਰੋਇਨ ਦੇ ਨਾਲ ਇੱਕ ਡਰਗ ਸਮਗਲਰ ਅਸੀਂ ਫੜਿਆ ਹੈ ਇਹ ਜਸਵੀਰ ਸਿੰਘ ਏਲੀਅਸ ਮੱਲਾ ਇਹ ਇਹਦਾ ਦੂਸਰਾ ਛੋਟਾ ਨਾਮ ਹੈ ਮੋਟਾ ਉਰਫ ਜਿਹਨੂੰ ਕਹਿੰਦੇ ਪਿੰਡ ਖਿਆਲਕਲਾਂ ਲੋਪੋਕੇ ਅੰਮ੍ਰਿਤਸਰ ਦੇ ਹਾਤੀ ਦਾ ਰਹਿਣ ਵਾਲਾ ਹੈ ਇਤਤਸਾਲ ਦੀ ਉਮਰ ਹੈ ਔਰ 12ਵੀਂ ਪਾਸ ਹੈ ਇਹ ਬੰਦਾ ਨਾਲ ਇਹਦੇ ਸਪਲੈਂਡਰ ਮੋਟਰਸਾਈਕਲ ਜਿੱਤੋਂ ਇਹ ਬਰਾਮਦਗੀ ਹੋਈ ਹੈ ਉਹ ਵੀ ਫੜਿਆ ਗਿਆ ਇਹਦੇ ਜਿਹੜੀ ਮੇਨ ਗੱਲ ਹੈ ਇਹ ਮੁਕਦਮਾ ਤੁਹਾਨੂੰ ਇੱਕ ਦਿਨ ਲੇਟ ਅਸੀਂ ਤਾਂ ਹੀ ਦੱਸ ਰਹੇ ਮੇ ਇਹਦੇ ਦੋ ਬੰਦੇ ਹੋਰ ਬਹੁਤ ਜ਼ਰੂਰੀ ਸਾਡੇ ਫੜਨ ਵਾਲੇ ਰਹਿੰਦੇ ਆ ਜਿਹਨਾਂ ਦੇ ਨਾਮ ਨਹੀਂ ਦੱਸੇ ਜਾ ਰਹੇ ਔਰ ਜੋ ਪ੍ਰੀਲਿਮਿਨਰੀ ਪੁੱਛ ਗਿੱਤ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਜਿਹੜਾ ਇਹ ਜਿਹੜਾ ਸਾਰਾ ਕਾਟਰ ਲੈ ਬਾਰੋਂ ਬੈਠ ਕੇ ਚਲਾਇਆ ਜਾਇਆ ਯੂਰਪ ਦੇ ਵਿੱਚ ਇਹਦੇ ਲਿੰਕ ਜਾ ਰਹੇ ਨੇ ਉਹਦਾ ਵੀ ਮੈਂ ਤੁਹਾਨੂੰ ਅਜੇ ਜ਼ਿਕਰ ਤਾਂ ਨਹੀਂ ਕਰ ਰਿਹਾ ਬਹੁਤੋਂ ਫਿਰ ਗੱਲ ਨਿਕਲ ਜਾਂਦੀ ਹੈ ਉਸ ਐਂਗਲ ਤੋਂ ਇਹ ਅਸੀਂ ਦੇਖ ਰਹੇ ਕਿ ਕਿਸ ਤਰ੍ਹਾਂ ਅਕ੍ਰੋਸ ਦੀ ਬਾਰਡਰ ਇਹਨਾਂ ਦੇ ਸਟੈਬਲਿਸ਼ ਹੋਏ ਰਿੰਗ ਲਿੰਕ ਔਰ ਮੁਰਲੀ ਕੁੱਛ ਗਿਜ ਤੋਂ ਇਹ ਵੀ ਗੱਲ ਪਤਾ ਲੱਗੀ ਹੈ ਕਿ ਕਾਫੀ ਧੀਰ ਤੋਂ ਇਹ ਬੰਦਾ ਇਸ ਸੰਪਰਕ ਸੀਗਾ ਇਹਦੇ ਨਾਲ ਜਿਹੜੇ ਸਾਥੀ ਨੇ ਔਰ ਦੂਸਰੀ ਗੱਲ ਨੇ ਇੱਕ ਹੋਰ ਦੱਸੀ ਹੈ ਬੜੀ ਇੰਟਰਸਟਿੰਗ ਕਿ ਜਿੱਦਾਂ ਇਹਨਾਂ ਕੋਲ 1 ਕਿਲੋ ਹਿਰੋਇਨ ਆ ਗਈ ਇਹਨਾਂ ਨੂੰ ਲੱਗਿਆ ਕਿ ਹੋਰ ਲਾਲਚ ਕੀਤਾ ਪੈਸੇ ਦਾ ਇਹ ਸਪੈਸ਼ਲ ਇੱਕ ਪਾਊਡਰ ਵੀ ਤਿਆਰ ਕਰਵਾਉਂਦੇ ਰਹੇ ਉਹ ਵੀ ਬਾਹਰੋਂ ਮੰਗਾ ਲੈਂਦੇ ਸੀ ਜਾਂ ਇੱਥੇ ਵੀ ਕਰਦੇ ਸੀ ਉਹ ਨਾਲ ਦਾ ਸਾਥੀ ਦੱਸੇਗਾ ਜਿੱਦਾਂ ਕਿ ਉਹਦੀ ਕੁਆਂਟੀਟੀ ਵਧਾ ਲੈਂਦੇ ਸੀ ਉਹਨੇ 2 ਕਿਲੋ ਆਇਆ ਤਾਂ ਇਹਨਾਂ ਨੇ ਤਕਰੀਬਨ 1.5 ਕਿਲੋ ਬਣਾਉਣ ਵਾਸਤੇ ਉਹਤੇ ਉਹਦੀ ਚੀਜ਼ ਮਲਾਵਟ ਕਰ ਗਏ ਜਿੱਦਾਂ ਕਿ ਉਹਦੀ ਜਿਹੜਾ ਉਹਦਾ ਕਿੱਕ ਹੈ ਨਸ਼ੇ ਦਾ ਉਹ ਤਾਂ ਫੈਕਟ ਟੱਟਣਾ ਹੋਵੇ ਇਹਨਾਂ ਨੂੰ ਵੱਧ ਪੈਸੇ ਮਿਲ ਸਕਦੇ ਇਹ ਪਹਿਲੀ ਵਾਰ ਇਹੋ ਜੀ ਗੱਲ ਆਪਾਂ ਦੇਖੀ ਹੈ ਕਿ ਜਦੋਂ ਵੇਚਣ ਦੇ ਵਿੱਚ ਵੇਚਣ ਚ ਹਿਰਾਫਰੀ ਆਪਾਂ ਸਮਝ ਸਕਦੇ ਹਾਂ ਇਹ ਸਾਰੀ ਗੱਲ ਨੂੰ ਉਹਨੂੰ ਵੀ ਅਸੀਂ ਸਾਰੀ ਗੱਲ ਨੂੰ ਕਰ ਰਹੇ ਹਾਂ ਕੁਝ ਉਹ ਜਿਹੜਾ ਇਹਨਾਂ ਤੋਂ ਚੀਜ਼ਾਂ ਬਰਾਮਦ ਵੀ ਹੋਈਆਂ ਸਾਡੇ ਕੋਲ ਐਵੀਡੈਂਸ ਆਈ ਹੈ ਕਿ ਕਿਸ ਤਰ੍ਹਾਂ ਇਹਨਾਂ ਨੇ ਕਿਤਿਆਂ ਉਹਨੂੰ ਅਸੀਂ ਹੋਰ ਵਰਕਆਊਟ ਕਰ ਰਹੇ ਹਾਂ ਕਿਨਾਂ ਨੂੰ ਕਵਾਂਟਿਟੀ ਵਧਾਉਣ ਵਾਸਤੇ ਕੀ ਤਰੀਕਾ ਹੈ ਅਪਣਾਉਂਦੇ ਸੀ। ਔਰ ਇਹਦੇ ਚਾਹਤ ਅਟਨਾ ਜਲਦੀ ਅਸੀਂ ਖੁਲਾਸੇ ਕਰਾਂਗੇ ਜਦੋਂ ਵੀ ਸਾਡੇ ਕੋਲ ਕਾਮਯਾਬੀ ਮਿਲਦੀ ਹੈ ਕਿਉਂਕਿ ਇਹਦੇ ਚ ਇੱਕ ਗੱਲ ਹੋਰ ਵੀ ਆਈ ਹੈ ਕਿ ਸ਼ਾਇਦ ਹਥਿਆਰ ਦਾ ਵੀ ਕੰਮ ਵੈ ਕਿਉਂਕਿ ਬੰਦਾ ਟਾਟਾ ਉੱਪਰੇ ਹੁੰਦੇ ਨਾਲ। ਉਹ ਸਾਰੀਆਂ ਗੱਲਾਂ ਅਜੇ ਇਨਵੈਸਟੀਗੇਸ਼ਨ ਦਾ 파ਟ ਨੇ ਤੇ ਉਹ ਅਸੀਂ ਬੋਰੋ ਤੇ ਮਿਹਨਤ ਕਰ ਰਹੇ ਹਾਂ ਔਰ ਉਹਨੂੰ ਬ੍ਰੀਕੀ ਨਾਲ ਦੇਖ ਰਹੇ ਜਿੱਦਾਂ ਹੀ ਬੰਦੇ ਫਰੇ ਜਾਂਦੇ ਆ ਅਗਲੇ ਉਹ ਕੜੀ ਤੋੜਨੇ ਜਲੂਰ ਸ਼ੇਅਰ ਕਰਾਂਗੇ ਕਿਉਂਕਿ ਕਾਫੀ ਇੰਟਰਸਟਿੰਗ ਮੈਨੂੰ ਲੱਗਿਆ ਹੈ ਕਿ ਇਸ ਬਾਕੀਆਂ ਨਾਲੋਂ ਡਿਫਰੈਂਟ ਵੀ ਔਰ ਇਸ ਵਿੱਚ ਕਟਆਊਟ ਬੜੇ ਸਟਰੋਂਗ ਹੈ ਜਿੱਦਾ ਆਮ ਬੰਦੇ ਨੂੰ ਪਤਾ ਹੁੰਦਾ ਕਿ ਉਹ ਫਰਾਨਾ ਬੰਦਾ ਮੈਨੂੰ ਦੇਖ ਕੇ ਜਿਆ ਉਹ ਆਇਆ ਜੀ ਉਹਦੇ ਕਾਫੀ ਪੁਲਿਸ ਨੂੰ ਕਾਮਯਾਬੀ ਮਿਲ ਗਈ ਹੈ ਔਰ ਇਨਵਸੀ ਉਮੀਦ ਹੈ ਕਿ ਜਲਦੀ ਤੋੜਨਾ ਫੇਰ ਸ਼ੇਅਰ ਕਰਾਂਗੇ ਸਰ ਕ੍ਰਾਸ ਵੀ ਪਟ ਰਿਹਾ ਹੈ ਇਹ ਡਿਕਸ ਹਾਂ ਜੀ ਬਾਈ ਕ੍ਰਾਸ ਦੀ ਬਾਰਡਰ ਹੈ ਜੀ ਬਟ ਚਲਾਈ ਯੂਰਪ ਦੇ ਵਿੱਚੋਂ ਜਾ ਰਿਹਾ ਬੰਦਾ ਔਰ ਜਿਹੜਾ ਲੋਕਲ ਕੰਟੈਕਸਟ ਦੇ ਹੋਰ ਬਾਰਡਰ ਏਰੀਆ ਦੇ ਉਹ ਸੀ ਸਰੋਂ ਇੰਪੋਰਟੈਂਟਲੀ ਚਾਹੀਦੇ ਆ ਹਾਲਾਂਕਿ ਦੇ ਉਹ ਦੇ 2 ਕਿਲੋ ਵੀ ਕੋਈ ਛੋਟੀ ਰਿਕਵਰੀ ਨਹੀਂ ਪਰ ਉਮੀਦ ਹੈ ਕਿ ਹੋਰ ਇਹਦੇ ਚ ਰਿਕਵਰੀ ਹੋਣੀ ਚਾਹੀਦੀ ਹੈ ਸਰ ਇਹ ਜਿਹੜਾ ਇਹਨਾਂ ਨੇ ਕਹਿੰਦੇ ਮਿਕਸ ਕਰਦੇ ਸੀਗੇ ਇਹਨਾਂ ਨੇ ਕੋਈ ਇਸੇ ਜਗ੍ਹਾ ਲਈ ਰੱਖੀ ਕੋਈ ਲੈਪ ਪਾ ਕੇ ਇਹਨਾਂ ਦੇ ਘਾਰੀ ਘਾਰੀ ਉਹਦਾ ਯਾਰ ਇਦਾਂ ਹੁੰਦਾ ਨਾ ਦੇਸੀ ਤਰੀਕੇ ਨਾਲ ਜਿਸ ਤਰ੍ਹਾਂ ਮਿਕਸ ਕਰਦਾ ਪਾਊਡਰ ਪਾਤਾ ਥੋੜਾ ਬਤਾ ਉਹ ਪਰ ਉਹ ਚੀਜ਼ ਦੇਖਣੀ ਪੈਣੀ ਵੀ ਉਹ ਇਹਨਾਂ ਨੂੰ ਕਿੱਥੋਂ ਜਿਹੜੀ ਆਪਣੇ ਮਿਲੀ ਹੈ ਤਾਂ ਬਹੁਤ ਸਹੀ ਕੁਆਲਟੀ ਦੇ ਮੈਂ ਤੁਹਾਨੂੰ ਇਹਦੀ ਪੁੱਛ ਵੀ ਚਾਹਤੋ ਇਹ ਗੱਲ ਦੱਸੀ ਜੀ ਜੀ ਸਰੇ ਮਾਰਕਿੰਗ ਕੀ ਸੀਗਾ ਹਾਂ ਜੀ ਕਿਹੜੇ ਬੰਦੇ ਦਾ ਬੈਕ ਬਾਰ ਦੋ ਬੰਦਿਆਂ ਦਾ ਹੋਰ ਫਿਕਰ ਹੋ ਗਿਆ ਇੱਥੇ ਲੋਕਲ ਉਹ ਅਸੀਂ ਚੈੱਕ ਕਰ ਰਹੇ ਹਾਂ ਤੂੰ ਤਾਂ ਕਿੰਨੇ ਕਨਸਾਈਨਮੈਂਟ ਲਈ ਕਰਕੇ ਕਿਤੇ ਤੋ ਕੋਈ ਦੇ ਮੁਤਾਬਕ ਉਹ ਨਾ ਕੋਈ ਕਨਸਾਈਨਮੈਂਟ ਹੈ 4-5 ਹਫ਼ਤੇ ਹੈ ਓਵਰ ਮੈਨੀ ਮੰਥ ਬਟ ਉਹ ਜੇ ਗੱਲ ਇਹ ਨੂੰ ਪੂਰੀ ਕਲੀਅਰ ਨਹੀਂ ਕਿਉਂਕਿ ਟਾਟਾ ਮੈਂ ਤੁਹਾਨੂੰ ਦੱਸਿਆ ਬੜੇ ਇਹਦੇ ਚਾਰ ਰੋਸ ਤੱਕ ਸਪਲਾਈ ਚੇਨ ਕਿੱਥੇ ਤੱਕ ਸੀ ਕਿਉਂ ਲੋਕ ਸਪਲਾਈ ਚੇਨ ਤਾਂ ਜਿੱਦਾਂ ਜਿੱਦਾਂ ਕੋ ਬੜੀ ਲੋਕਲ ਬੰਦਾ ਪੰਜਾਬ ਦੀ ਹੈ ਜਰਾ ਤਾਂ ਤਾਂ ਬੇਸਿਕਲੀ ਡਾਇਰੈਕਸ਼ਨ ਆ ਰਹੀ ਹੈ ਬਾਹਰੋਂ ਵੈਸੇ ਵੀ ਸਾਰੇ ਉਹ ਅਲੱਗ ਦਾ ਚੈਨਲ ਤੁਹਾਨੂੰ ਸਾਰਾ ਉਹ ਕਾਫੀ ਯੂਐਸ ਤੋਂ ਪਹਿਲੇ ਲਈ ਲਿਖ ਪੜੇਗਾ ਕਿ ਯੂਰਪ ਦਾ ਪਹਿਰੇ ਪਹਿਲੇ ਵਿੰਗ ਜਾਂ ਜਦੋਂ ਹਾਂਜੀ ਪੈਸਾ ਫਾਲ ਤਾਂ ਇਹ ਹੈ ਨਾ ਮਿੱਥੋਂ ਲੋਕ ਲੈ ਕੇ ਉੱਥੇ ਬਾਹਰ ਬੈਠੇ ਆ इजी ਮਨੀ ਫਰੋਂ ਲੱਗਦਾ ਹੈ ਬੜਾ ਸੌਖਾ ਹੈ ਕ੍ਰਾਸ ਬਾਰਡਰ ਲਿੰਕ ਸਟੈਬਲਿਸ਼ ਕੀਤਾ ਉੱਥੋਂ ਅੱਗੇ ਇਹ ਤਾਂ ਆਪਣੇ ਬੰਦੇ ਤਿਆਰ ਕਰਨੇ ਔਰ ਅੱਗੇ ਤੋਂ ਅਫਰ ਬੈਨੀਫਿਟ ਲਈ ਕੇ ਬੈਠਾ ਫਾਈਨੈਂਸ਼ੀਅਲ ਸਰ ਬੜਾ ਪੁਆਇੰਟ ਹੋਣਾ ਜੀ ਜਿਵੇਂ ਤੁਸੀਂ ਮੇਰੇ ਲੱਕੀ ਫੜਾ ਤੁਸੀਂ ਦੱਸੋ ਜੀ ਉਹ ਅਜੇ ਤੁਹਾਨੂੰ ਤਾਂ ਨਹੀਂ ਮੈਂ ਸ਼ੇਅਰ ਕਰਿਆ ਫਿਰ ਬੜੀ ਥੋੜੀ ਜੀ ਸੱਗੀ ਅਜੇ ਚੱਲ ਰਹੀ ਹੈ ਬੰਦੇ ਜਿਹੜੇ ਅਗਲੇ ਕਟਆਉਟ ਨੇ ਮਤੋਂ ਦੱਸਿਆ ਬਹੁਤ ਰਹੀ ਜੀ ਇਹ ਉਹਨਾਂ ਤੋਂ ਆਪਣਾ ਬੜਾ ਕਲੀਅਰ ਹੋ ਜਾਣਾ ਹੈ ਇਹ ਬੰਦੇ ਨੂੰ इनको रखोंडे भी रहे या क्या यूज़ भी कर रहे हैं तो काफी जिम्मी के नॉलेज वैसे ही स्ट्रेट कर लिया है। बस तो पास है कि साल तो नहीं किन्हें जब तो लगाये नेक्स्ट विज़न से। क्या साल है वो साल डेढ़ साल तो। बस तो पास करने तो पास। हाँ मतलब। एक साल ही पूरे हुए। इक्की। आपने कितने डेल है नहीं ਬੱਚ ਉਹਨਾਂ ਦਾ ਮੈਡੀਕਲ ਹੋਏਗਾ ਉਹ ਚਾਹੀ ਜਾਣੇ ਇਹਦੇ ਸਾਰੇ ਨੂੰ ਰੈਸਟ ਕੀਤਾ ਜਾ ਰਿਹਾ रामਦੀਪ ਰੋਡ ਨੂੰ ਲਿੰਕ ਆ ਰਿਹਾ ਨਹੀਂ ਸਾਹਮਣੇ ਨਹੀਂ ਅਜੇ ਕੋਈ ਰੋਡ ਦੀ ਗੱਲ ਸਰਕਾਰੀ ਪ੍ਰਾਪਰਟੀ ਉਹ ਗ੍ਰਾਂਡ ਉਹ ਭਾਜੀ ਅਸੀਂ ਸਾਰਾ ਦੇਖਾਂਗੇ ਹੁਣ ਮੇਨਤਾ ਦੇ ਸਪੈਂਡਰ ਮੋਟਰਸਾਈਕਲ ਲਈ ਤੁਹਾਨੂੰ ਦੱਸਿਆ ਉਹ ਬਰੰਦ ਹੋਇਆ ਖਾਤੇ ਵਗੈਰਾ ਦੇਖੋਗੇ 1500 ਨੈਟਵਰਕ ਤੇ ਬੰਨਾਲ ਦੇ ਬੰਦਿਆਂ ਨੂੰ ਫੜ ਲਈਏ ਇਹ طرح ਇਨਵੈਸਟੀਗੇਸ਼ਨ ਦੇ ਸਟੈਪ ਵਾਈਜ਼ ਰੈਡੀ ਕਮਿਸ਼ਨ ਬੈਂਕ ਦੀ ਕਮਿਸ਼ਨ ਹਾਂ ਹਾਂ ਕਿ ਜਿਹੜਾ ਸਾਰਾ ਕੁਝ ਜਿਹੜਾ ਕੈਸੋ ਸੋਸ਼ਲ ਮੀਡੀਆ ਦੇ ਜ਼ਰੀਏ ਇਹਨੂੰ ਬਾਕਾਰ ਸੀਗਾ ਜਿਹੜਾ ਇਹਨਾਂ ਦਾ ਬਾਹਰ ਬੈਠ ਕੇ ਇਹਨਾਂ ਨੇ ਜਸਾ ਨਹੀਂ ਕੋ ਬਹੁਤ ਸਾਰੇ ਲੋਕਾਂ ਨੂੰ ਪਤਾ ਬਾਹਰ ਆਪਣਾ ਉਹਨੂੰ ਲੱਗਦਾ ਕਿ ਅਸੀਂ ਸੇਫ ਹਾਂ ਜਿਵੇਂ ਮੈਂ ਪਿਛਲੀ ਵਾਰ ਵੀ ਕਿਹਾ ਸੀਗਾ ਉਹ ਸਭੋਂ ਸਾਡੇ ਪੋੜੇ ਪਾਲੇ ਨੌਜਵਾਨਾਂ ਨੂੰ ਫਾਈਨੈਂਸ਼ੀਅਲ ਇੱਕ ਚਮਕ ਤਮਕ ਦਿਖਾ ਕੇ ਪੈਸੇ ਦੀ ਉਹਦੇ ਫਸਾ ਲੈਂਦੇ ਤੇ ਮੁੱਠੇ ਇਹ ਮੁਰਤੇ ਉਹ ਕਬਰਾਵਤ ਸਾਡਾ ਬੋਲ ਕੇ ਨਹੀਂ ਨੋਟ ਉਹ ਤੁਹਾਨੂੰ ਸ਼ੇਅਰ ਕਰਾਂਗੇ